ਵਿੱਚ। ਮੇਰੇ ਸੋਹਣੇ ਪੰਜਾਬ, ਮੇਰੇ ਰੰਗਲੇ ਪੰਜਾਬ, ਜਿਵੇਂ ਮੈਂ ਲਿਖਿਆ ਜੀ। ਵੇਖੋ ਇੱਧਰ ਦੋਸਤੋ, ਮੋਟਰਾਂ ਚੱਲੀ ਜਾਂਦੀਆਂ ਤੇ ਇੱਧਰ ਫੱਟਾ ਵੇਖੋ, ਇੱਧਰ ਜਮਾਂ ਵਿਚਾਲੇ ਧਰ ਛੱਡਿਆ, ਠੀਕ ਆ ਜੀ। ਤੇ ਵੱਧ ਤੋਂ ਵੱਧ ਵੀਡੀਓ ਪਲੀਜ਼ ਸ਼ੇਅਰ ਕਰਿਓ ਜੀ, ਫੋਲੋ ਕਰਿਓ, ਠੀਕ ਆ ਜੀ। ਤੁਹਾਡੀ ਸਪੋਰਟ ਦੀ ਲੋੜ ਆ ਜੀ। ਆਪਾਂ ਨਵੇਂ ਨਵੇਂ ਬੰਦੇ ਆ ਦੋਸਤੋ, ਦੇਸੀ ਜੇ, ਤੇ ਆਪਾਂ ਅੱਜ ਖੇਤ ਬੈਠੇ ਸੀਗੇ, ਪਾਣੀ ਲਾਈ ਜਾਂਦੇ ਸੀਗੇ। ਪਹਿਲਾਂ ਮੀਂਹ ਦਾ ਪਾਣੀ ਜਾਂ ਥੋੜ੍ਹਾ ਜਿਹਾ ਸੋਕਾ ਜਿਹਾ ਲਵਾਇਆ ਸੀਗਾ ਦੋਸਤੋ। ਤੇ ਵੇਖੋ ਇੱਧਰ ਹੁਣ ਸੋਕਾ ਜਿਹਾ ਲਾ ਕੇ ਆਹ ਵੇਖੋ ਦੋਸਤੋ, ਜਾਮਣਾਂ ਦੀਆਂ ਹਿੜਕਾਂ ਪਈਆਂ ਇੱਥੇ। ਆਹ ਵੇਖੋ ਇੱਥੇ ਜੀ ਜਾਮਣ ਤੇ ਜਾਮਣਾਂ ਦੀਆਂ ਪਈਆਂ ਇੱਥੇ ਹਿੜਕਾਂ ਹੀ। ਆਹ ਵੇਖੋ ਦੋਸਤੋ, ਤੇ ਕਿਵੇਂ ਬੁਰਾ ਹਾਲ ਹੀ ਹੋਇਆ ਪਿਆ। ਲਓ ਜੀ ਵੇਖੋ ਜੀ, ਜਿਹੜੇ ਜਿਹੜੇ ਵੀਰ ਭਰਾ ਭੈਣਾਂ ਜੁੜ ਗਏ, ਪਲੀਜ਼ ਲਾਈਕ ਜ਼ਰੂਰ ਕਰੋ, ਠੀਕ ਆ ਜੀ। ਵੀਡੀਓ ਸ਼ੇਅਰ ਕਰ ਦਿਓ ਜੀ ਚੱਲਦੇ ਚੱਲਦੇ ਲਾਈਵ ਨੂੰ। ਆਹ ਵੇਖੋ ਇੱਧਰ ਦੋਸਤੋ, ਕੀ ਹਾਲ ਚਾਲ ਹੋਇਆ ਪਿਆ। ਵਿੱਚ ਹੀ ਦੋਸਤੋ ਕਹਿੰਦੇ ਆ ਵੀ ਜਿਹੜੀਆਂ ਹਿੜਕਾਂ ਹੀ ਆ ਦਾ ਵੀ ਦਵਾਈ ਬਹੁਤ ਘੈਂਟ ਬਣਦੀ ਆ, ਕਹਿੰਦੇ ਆ ਵੀ ਸ਼ੂਗਰ, ਅਲਰਜੀ ਲੁਰਜੀ ਦੇ ਬਈ ਕਬਜੀ ਕੁਬਜੀ ਵਾਸਤੇ ਦਵਾਈ ਬਣਦੀ ਆ। ਦੱਸਿਓ ਬਾਈ ਬਣ ਕੇ ਜਿਹੜੇ ਵੇਖੀ ਜਾਂਦੇ ਆ ਬਈ ਕਿੰਨੇ ਜਾਣੇ ਵੇਖੀ ਜਾਂਦੇ ਆ ਵੀ ਇਹਦੀ ਬਣਦੀ ਆ ਕਿ ਨਹੀਂ ਹਿੜਕਾਂ ਦੀ ਦਵਾਈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਹੋਰ ਕਿਸੇ ਵੀ ਵੀਰ ਜਾਂ ਭਰਾ ਜਾਂ ਭੈਣ ਨੇ ਫੇਸਬੁੱਕ ਤੇ ਤੇ YouTube ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਕਮੈਂਟ ਕਰ ਦਿਓ ਜੀ। ਕਿਸੇ ਨੇ ਚੈਨਲ ਚੈੱਕ ਕਰਾਉਣਾ ਹੋਵੇ ਤਾਂ ਕਮੈਂਟ ਕਰ ਸਕਦੇ ਹੋ, ਠੀਕ ਆ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ, ਠੀਕ ਆ ਜੀ। ਠੀਕ ਆ ਦੋਸਤੋ, ਤੇ ਆਪਣਾ ਚੈਨਲ ਨੂੰ ਪਲੀਜ਼ ਫੇਸਬੁੱਕ ਤੇ ਵੀ ਆਪਣਾ ਪੇਜ ਨੂੰ ਫੋਲੋ ਕਰ ਲਿਓ ਜੀ ਵੱਧ ਤੋਂ ਵੱਧ, ਠੀਕ ਹੈ। Deep Jatt Kotbhai ਆ, ਠੀਕ ਆ ਜੀ। ਜੇ ਕਿਸੇ ਵੀ ਵੀਰ ਜਾਂ ਭਰਾ ਜਾਂ ਭੈਣ ਨੇ ਜੀ ਪੰਜਾਬੀ ਦੇ ਵਿੱਚ ਆਪਣੇ ਤੋਂ ਨੌਲੇਜ ਲੈਣੀ ਹੋਵੇ ਫੇਸਬੁੱਕ ਤੇ YouTube ਦੀ, ਆਪਣੇ ਤੋਂ ਫ੍ਰੀ ਲੈ ਸਕਦੇ ਹੋ, ਠੀਕ ਆ ਜੀ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਮੁੱਦੇ ਦੀ। ਲਓ ਜੀ, ਆਪਾਂ ਹੁਣ ਸੋਕਾ ਲਵਾਤਾ ਸੀ, ਠੀਕ ਆ ਦੋਸਤੋ, ਵਾਹਣ ਦੇ ਵਿੱਚ। ਤੇ ਉਧਰ ਇੱਕ ਇੱਕ ਦੋ ਮੋਟਰਾਂ ਚੱਲੀ ਜਾਂਦੀਆਂ। ਆਪਾਂ ਸੀਗੇ ਖੇਤ ਤੇ ਖੇਤਾਂ ਮੀਂਹ ਤੋਂ ਬਾਅਦ ਵੇਖੋ ਇੱਧਰ ਦੋਸਤੋ, ਕਿੰਨੇ ਸੋਹਣੇ ਝੋਨੇ ਚੱਲ ਪਏ ਆ ਵਾਹਿਗੁਰੂ ਦੀ ਕਿਰਪਾ ਨਾਲ। ਐ ਹਰਿਆਲੀ ਮਾਰਨ ਲੱਗ ਪਈ ਆ। ਫੱਟਾ ਵੇਖੋ ਧਰਿਆ, ਥੱਲੇ ਜਾਮਣ, ਆਹਾ ਹਾ, ਕਿਆ ਬਾਤ ਆ ਦੋਸਤੋ, ਦਿਲ ਨੂੰ ਸਕੂਨ ਮਿਲਦਾ ਇੱਥੇ ਆ ਕੇ। ਵੇਖੋ ਇੱਧਰ ਬਈ, ਆਹਾ ਹਾ, ਵੇਖੋ ਇੱਧਰ ਸੂਰਜ ਦੇ ਸਾਹਮਣੇ ਹੋ ਗਿਆ ਬੱਦਲ, ਬੱਲੇ ਉਹ ਨਹੀਂ ਉਹਦੀ ਅੱਜ ਵੀ ਬੱਦਲਵਾਈ ਜੀ ਤਾਂ ਹੋਈ ਪਈ ਆ। ਵੇਖੋ ਇੱਧਰ ਦੋਸਤੋ, ਬੱਦਲਵਾਈ ਜੀ ਤਾਂ ਹੋਈ ਪਈ ਆ। ਫਿਰ ਵੇਖੋ ਕੀ ਬਣਦਾ, ਤੁਸੀਂ ਦੱਸਿਓ ਆਪਦੇ ਆਪਦੇ ਏਰੀਏ ਬਾਰੇ ਬਾਈ ਬਣ ਕੇ। ਜਿਹੜੇ ਵੇਖੀ ਜਾਂਦੇ ਆ ਬਈ ਦੇਸੀ ਜੇ ਬੰਦਿਆਂ ਸਪੋਰਟ ਕਰਿਓ, ਠੀਕ ਆ ਜੀ, ਤੁਹਾਡੇ ਸਪੋਰਟ ਦੀ ਲੋੜ ਆ ਜੀ। ਤੇ ਹੋਰ ਕਿਸੇ ਵੀਰ ਜਾਂ ਭਰਾ ਜਾਂ ਭੈਣ ਨੇ ਕੋਈ ਵੀ ਫੇਸਬੁੱਕ ਤੇ YouTube ਦੀ ਨੌਲੇਜ ਲੈਣੀ ਹੋਵੇ ਤਾਂ ਫ੍ਰੀ ਵਿੱਚ ਕਿਵੇਂ ਅਰਨਿੰਗ ਕਰਨੀ ਆ, ਸਾਰਾ ਕੁਝ ਆਪਾਂ ਸਿਖਾ ਦਾਂਗੇ, ਠੀਕ ਹੈ ਜੀ। ਤੇ ਕਮੈਂਟ ਕਰ ਦਿਓ ਜੇ ਕਿਸੇ ਵੀ ਵੀਰ ਜਾਂ ਭਰਾ ਜਾਂ ਭੈਣ ਨੇ ਆਪਦਾ ਚੈਨਲ ਚੈੱਕ ਕਰਾਉਣਾ ਹੋਵੇ ਫੇਸਬੁੱਕ ਤੇ YouTube ਦਾ ਤਾਂ ਕਮੈਂਟ ਕਰ ਸਕਦੇ ਹੋ, ਠੀਕ ਆ ਜੀ। ਜਮਾਂ ਆਪਾਂ ਫ੍ਰੀ ਦੇ ਵਿੱਚ ਪੰਜਾਬੀ ਦੇ ਵਿੱਚ ਸਿਖਾਵਾਂਗੇ, ਠੀਕ ਆ ਜੀ। ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਕਮੈਂਟ ਕਰ ਦਿਓ ਜੇ ਕਿਸੇ ਨੇ ਵੀ ਲੈਣੀ ਹੋਵੇ ਤਾਂ ਜਾਣਕਾਰੀ ਫ੍ਰੀ ਦੇ ਵਿੱਚ, ਠੀਕ ਆ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੁੱਦੇ ਦੀ। ਲੋ ਵੇਖੋ ਦੋਸਤੋ, ਬੱਦਲ ਜੇ ਵੇਖੋ ਇੱਧਰ, ਆਹਾ ਹਾ, ਕਿਆ ਬਾਤ ਆ, ਕਿੰਨੇ ਵਧੀਆ। ਬਾਕੀ ਦੋਸਤੋ ਆਏਂ ਆ, ਮੈਂ ਤੁਹਾਨੂੰ ਦੱਸਦਾ, ਠੀਕ ਆ ਜੀ, ਜਿਵੇਂ ਫੇਸਬੁੱਕ ਤੇ ਤਾਂ ਆਏਂ ਆ ਬਈ ਆਪਾਂ ਵੀ ਓਰੀਜਨਲ ਕੰਟੈਂਟ ਤੇ ਆਪਾਂ ਕੰਮ ਕਰ ਸਕਦੇ ਆ, ਠੀਕ ਆ ਜੀ। ਹੁਣ ਜਮਾਂ ਓਰੀਜਨਲ ਆ। ਹੁਣ ਫੇਸਬੁੱਕ ਨੇ ਤੇ ਵੀ YouTube ਨੇ ਵੀ ਕਹਿਤਾ ਵੀ ਆਪਦਾ ਬਈ ਕਿੰਨੇ ਮਰਜ਼ੀ ਤੁਸੀਂ ਪੈਸੇ ਕਮਾ ਸਕਦੇ ਹੋ, ਠੀਕ ਆ ਦੋਸਤੋ। ਫੇਸਬੁੱਕ ਦੇ ਤਾਂ ਆਏਂ ਆ ਬਈ ਉਹਨਾਂ ਨੇ ਕਹਿਤਾ ਵੀ ਕੰਟੈਂਟ ਮੋਨੀਟਾਈਜ਼ ਦਾ ਟੂਲ ਜਿਹੜਾ ਆ ਗਿਆ, ਠੀਕ ਆ ਦੋਸਤੋ। ਫੇਸਬੁੱਕ ਨੇ ਵੀ ਕਹਿਤਾ ਵੀ ਜਿਹੜਾ ਨਵਾਂ ਟੂਲ ਹੁਣ ਉਹਨੇ ਲਾਂਚ ਕਰਤਾ, ਸਾਰੇ ਸ਼ਾਇਦ ਵੀਰ ਜਿਹੜੇ ਵੇਖੀ ਜਾਂਦੇ ਆ ਭਰਾ ਜਾਂ ਭੈਣਾਂ ਵੀ ਪਤਾ ਹੀ ਕੰਟੈਂਟ ਮੋਨੀਟਾਈਜ਼ ਦਾ ਟੂਲ ਆ ਗਿਆ ਨਵਾਂ। ਉਹਦੇ ਵਿੱਚ ਰੀਲਾਂ ਵੀ ਆ ਜਾਣਗੀਆਂ, ਵੀਡੀਓ ਵੀ ਆ ਜਾਣਗੀਆਂ, ਠੀਕ ਆ ਦੋਸਤੋ। ਤੇ ਫੋਟੋਆਂ ਟੈਕਸਟ ਕਹਿੰਦੇ ਓਰੀਜਨਲ ਪਾਓ ਆਪਦੀਆਂ ਵੱਧ ਤੋਂ ਵੱਧ, ਜਿੰਨੀਆਂ ਤੁਸੀਂ ਓਰੀਜਨਲ ਪਾਓਗੇ ਉਹਨੂੰ ਓਡੀ। ਹਾਂਜੀ ਵੀਰੇ, ਸਿੱਧੂ ਮੂਸੇਵਾਲਾ ਗਾਣਾ ਗਾਣਾ। ਉਹ ਭਰਾਵਾ ਸਿੱਧੂ ਮੂਸੇਵਾਲਾ ਕੋਈ ਨਾ ਬਈ ਗਾ ਦਾਂਗੇ, ਕੋਈ ਚੱਕਰ ਨਹੀਂ ਵੀਰੇ, ਗਾ ਦਾਂਗੇ ਭਰਾਵਾ। ਆਪਾਂ ਤਾਂ ਦੇਸੀ ਜਿਹੇ ਬੰਦੇ ਆ ਭਰਾਵਾ, ਖੇਤਾਂ ਦੇ ਵਿੱਚ ਫਿਰਦੇ ਆ ਆਪਾਂ ਤਾਂ ਭਰਾਵਾ। ਫੇਸਬੁੱਕ ਤੇ YouTube ਦੀ ਬਸ ਜਾਂ ਬਸ ਖੇਤੀ ਕਰਦੇ ਆ ਜਾਂ ਬਸ ਭਰਾਵਾ। ਕੁਲਦੀਪ ਸਿੰਘ, ਹਾਂਜੀ ਵੀਰੇ ਕੀ ਹਾਲ ਆ? ਹਾਂਜੀ ਵੀਰੇ, ਬਾਈ ਮੈਂ ਨਾ ਫੇਸਬੁੱਕ ਦੀ ਗੱਲ ਕਰੀ ਜਾਂਦਾ ਸੀਗਾ। ਆਪਣਾ ਬਈ ਇੱਕ ਚੈਨਲ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਬਈ ਅਰਨਿੰਗ ਹੋਈ ਜਾਂਦੀ ਆ, ਠੀਕ ਆ ਬਈ। ਜਿਵੇਂ ਬਈ ਆਪਣੀ ਲਾਈਫ ਦੇ ਵਿੱਚ I am big fan. ਹਾਂਜੀ ਵੀਰੇ, ਸਿੱਧੂ ਮੂਸੇ ਵਾਲੇ ਬਾਈ ਦੇ ਤਾਂ ਬਈ ਸਾਰੇ ਹੀ ਫੈਨ ਆ, ਠੀਕ ਆ ਵੀਰੇ, ਸਾਰਿਆਂ ਨੂੰ ਪਤਾ ਹੀ ਆ। ਜਿਵੇਂ ਬਈ ਆਪਾਂ ਫੇਸਬੁੱਕ ਤੇ ਗੱਲ ਕਰੀ ਜਾਂਦੇ ਆ ਵੀਰੇ, ਜਿਵੇਂ ਆਪਣੇ ਵੀਰੇ ਦਿਲ ਤੇ ਬੀਤੀਆਂ ਬਈ, ਆਪਣੇ ਦੋ ਪੇਜ ਡਿਲੀਟ ਹੋ ਗਏ ਸੀਗੇ ਵੀਰੇ ਫੇਸਬੁੱਕ ਤੇ, ਤਾਂ ਆਪਾਂ ਵੀ ਆਪਦੀਆਂ ਹੱਡ ਬੀਤੀਆਂ ਦੱਸਦੇ ਆ ਭਰਾਵੋ। ਜਿਵੇਂ ਪਹਿਲਾਂ ਪਹਿਲਾਂ ਚੱਲਿਆ ਸੀਗਾ ਬਈ ਫੇਸਬੁੱਕ ਤੇ, ਆਪਾਂ ਨੂੰ ਵੀ ਨੌਲੇਜ ਨਹੀਂ ਸੀ ਅੱਜ ਤੋਂ 4-5 ਸਾਲ ਪਹਿਲਾਂ, ਠੀਕ ਆ। ਆਪਾਂ ਵੀ ਐਂ YouTube ਤੋਂ ਸਰਚ ਮਾਰ ਲੈਂਦੇ ਸੀਗੇ, ਠੀਕ ਆ ਦੋਸਤੋ, ਬਈ ਕਿਵੇਂ ਕਰਨਾ ਫੇਸਬੁੱਕ ਤੇ, ਕਿਵੇਂ ਨਹੀਂ ਕਰਨਾ, ਠੀਕ ਆ ਦੋਸਤੋ। ਫਿਰ ਮੈਨੂੰ ਇਸ਼ੂ ਆ ਗਿਆ, ਠੀਕ ਆ। ਕਦੋਂ ਆ ਗਿਆ ਇਸ਼ੂ ਤੇ ਫਿਰ ਕੀ ਹੋਣਾ, ਮੈਂ ਹੌਲੀ ਹੌਲੀ ਸਰਚ ਮਾਰਿਆ। ਜਿਵੇਂ ਹੈਗਾ ਬਾਈ ਉਹ ਟੈਕ ਰਾਜਮਨ ਸਰ ਹੈਗੇ ਆ, ਮਨੋਜ ਦੇ ਹੈਗਾ, ਵੱਡੇ ਵੱਡੇ ਜਿਵੇਂ ਹੈਗਾ ਬਬਲੂ ਰਾਘਵ ਆ, ਇੱਕ ਹੋਰ ਹੈਗਾ ਵਿਕਾਸ ਸਰ ਆ, ਇਹ ਜੇ ਤੋਂ ਆਪਾਂ ਵੀ ਵੀਡੀਓ ਵੇਖ ਆਏ। ਹਾਏ ਸਰ ਜੀ, ਕੈਸੇ ਹੋ? ਵਧੀਆ ਬਾਈ, ਬੜੀਆ ਬੜੀਆ ਭਰਾਵਾ। ਪੰਜਾਬੀ ਹਿੰਦੀ ਦਾ ਥੋੜੀ ਕਮ ਆਤੀ ਆ, ਚਲ ਕੋਈ ਚੱਕਰ ਨਹੀਂ ਭਰਾਵੋ, ਚੱਕ ਦਾਂਗੇ ਫੱਟੇ, ਇੰਨੀ ਤਾਂ ਆਉਂਦੀ ਆ ਮਾੜੀ ਮੋਟੀ, ਠੀਕ ਆ ਵੀ। ਜਿਵੇਂ ਦੋਸਤੋ, where are you from sir ਜੀ? ਪੰਜਾਬ ਤੋਂ ਆ ਭਰਾਵਾ, ਪੰਜਾਬ ਤੋਂ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਮੁਕਤਸਰ ਸਾਹਿਬ ਤੇ ਕੋਲੇ ਆ ਵੀਰੇ। ਇਧਰੋਂ ਮਲੋਟ ਅਬੋਹਰ ਜਿਹੜਾ ਬਾਰਡਰ, ਉੱਥੇ ਵੀ ਬਈ ਨੇੜੇ ਹੀ ਆ, ਕੋਈ ਚੱਕਰ ਨਹੀਂ ਭਰਾਵੋ। ਤੇ ਆਪਾਂ ਤਾਂ ਦੋਸਤੋ ਗੱਲ ਕਰੀ ਜਾਂਦੇ ਫੇਸਬੁੱਕ ਤੇ, ਠੀਕ ਆ ਜੀ। ਆਪਾਂ ਨੂੰ ਕੋਈ ਨੌਲੇਜ ਨਹੀਂ ਸੀ, ਜਦੋਂ ਆਪਣੇ ਇਸ਼ੂ ਆ ਗਿਆ ਸੀਗਾ। ਟਰੈਕਟਰ ਟੋਚਨ, ਹਾਂ ਬਈ ਲੈ ਟਰੈਕਟਰ ਦਿਖਾ ਦਿੰਦੇ ਆ, ਚੱਕ ਤੇ ਫੱਟੇ। ਵੇਖ ਇੱਧਰ, ਲੈ ਵੀ ਟਰੈਕਟਰ ਟੋਚਨ ਵੀ ਆ ਗਿਆ। ਵੇਖ ਇੱਧਰ ਭਰਾਵਾ, ਖੱਡਾ ਲੱਗਿਆ ਪਿਆ ਉਧਰ, ਉਹ ਵੇਖੋ ਇੱਧਰ। ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਆ ਨੀ ਜੱਟ ਦਾ ਮੁਕਾਬਲਾ। ਲੈ ਵੀ ਵੇਖ ਲਾ ਦੋਸਤੋ ਇੱਧਰ, ਲੈ ਵੀ ਬਾਈ ਨੇ ਕਿਹਾ ਸੀ ਟਰੈਕਟਰ ਟੋਚਨ, ਲੈ ਵੀ ਆਪਾਂ ਟਰੈਕਟਰ ਟੋਚਨ ਵੀ ਦਿਖਾ ਦਿੰਨੇ ਆ ਬਾਈ ਨੂੰ। ਆਪਾਂ ਵੀ ਫੇਸਬੁੱਕ ਤੇ YouTube ਦੀ ਗੱਲ ਕਰੀ ਜਾਂਦੇ ਸੀ। ਲੈ ਭਰਾਵਾ ਟਰੈਕਟਰ ਟੋਚਨ ਨਾ, ਮੈਂ ਕਿਹਾ ਬਾਈ ਨਾ ਰਹਿ ਜੇ ਕਿਤੇ। ਠੀਕ ਆ ਭਰਾਵਾ, ਬਾਈ ਬਣ ਕੇ ਲਾਈਕ ਕਰ ਦਿਓ ਭਰਾਵੋ, ਤੁਹਾਡੇ ਬਾਈ ਦੀ ਸਪੋਰਟ ਕਰਿਓ, ਦੇਸੀ ਜਿਹੇ ਬੰਦੇ ਆ। ਜੇ ਕਿਸੇ ਨੇ ਵੀ ਕੋਈ ਵੀ ਸਵਾਲ ਫੇਸਬੁੱਕ ਜਾਂ YouTube ਤੋਂ ਕਿਵੇਂ ਅਰਨਿੰਗ ਕਰਨੀ ਆ ਤਾਂ ਥੱਲੇ ਕਮੈਂਟ ਕਰ ਸਕਦੇ ਆ ਜੀ, ਠੀਕ ਆ ਜੀ। ਜਮਾਂ ਫ੍ਰੀ ਦੇ ਵਿੱਚ ਪੰਜਾਬੀ ਦੇ ਵਿੱਚ ਆਪਾਂ ਸਿਖਾਵਾਂਗੇ। ਹਾਂ ਬਈ ਹਾਂ, ਗ੍ਰੇਟ ਬਈ, ਕੀ ਹਾਲ ਆ ਟਰੈਕਟਰ? ਹਾਂਜੀ ਵੀਰੇ, ਦਿਖਾ ਦਾ ਟਰੈਕਟਰ ਭਰਾਵਾ, ਤੇਰੀ ਦਿਲ ਦੀ ਖੁਆਇਸ਼। ਆਪਾਂ ਦੋਸਤੋ ਸ਼ੇਰ ਸਿੰਘ ਜੈਤਵਾਲ, ਹਾਂਜੀ ਵੀਰੇ, ਕੀ ਹਾਲ ਆ? ਆਪਾਂ ਵੀ ਫੇਸਬੁੱਕ ਦੀ ਗੱਲ ਕਰੀ ਜਾਂਦੇ ਭਰਾਵੋ, ਆਪਣਾ ਚੈਨਲ ਹੋ ਗਿਆ ਇਸ਼ੂ ਹੋ ਗਿਆ, ਠੀਕ ਆ ਵੀਰੇ। ਆਪਾਂ ਪ੍ਰੋਫਾਈਲ ਤੋਂ ਪ੍ਰੋਫੈਸ਼ਨਲ ਡੈਸ਼ਬੋਰਡ 5 ਸਾਲ ਪਹਿਲਾਂ ਕੀਤਾ ਸੀਗਾ ਆਪਣਾ ਬਈ, ਉਹ ਹੋ ਗਿਆ, ਠੀਕ ਆ, ਇਸ਼ੂ ਆ ਗਿਆ। ਪਹਿਲਾਂ ਬਈ ਆਪਾਂ ਨੂੰ ਵਧੀਆ ਡਾਲਰ ਬਣਨ ਲੱਗ ਪਏ ਬਈ, ਐਂ ਖੁਸ਼ੀ ਹੋ ਗਈ, ਠੀਕ ਆ, ਮੈਨੂੰ ਪੂਰੀ। ਆਪਾਂ ਨੂੰ ਬਈ 399 ਡਾਲਰ ਬਈ ਆਉਣ ਵਾਲੇ ਸੀ ਜਿੱਦਣ ਬਈ ਸ਼ਾਇਦ ਕਿਹੜਾ ਬਈ, I am from Karnataka. ਹਾਂਜੀ ਵੀਰੇ, ਕਰਨਾਟਕਾ, ਹਾਂਜੀ ਵੀਰੇ, ਹਾਂਜੀ ਹਾਂਜੀ। ਦੋਸਤੋ, ਮੈਂ ਤੁਹਾਨੂੰ ਨਾ ਜੀ ਆਪਦੀ ਹੱਡ ਬੀਤੀ ਦੱਸਦਾ ਜੀ। ਹਾਂਜੀ ਦੋਸਤੋ, ਆਪਾਂ ਨੂੰ ਨਾ ਜੀ ਵਧੀਆ ਨਾ ਜੀ ਉਹ ਬੋਨਸ ਦਾ ਟੂਲ ਮਿਲ ਗਿਆ ਸੀ, ਠੀਕ ਆ ਜੀ। ਮੈਂ ਗਲਤੀ ਇੰਨਾ ਕੀਤੀ, ਮੈਂ ਬਸ BMW ਵਾਲਾ ਜਿਹੜਾ ਹੈਸ਼ਟੈਗ ਸੀ ਉਹ ਮੈਂ ਪਾ ਦਿੰਦਾ ਹੁੰਦਾ ਸੀ। ਉਹ ਤਾਂ ਹੁਣ ਦੋਸਤੋ ਬੈਨ ਆ ਵੀ ਨਹੀਂ ਪਾਉਣਾ, ਇਸ਼ੂ ਆ ਗਿਆ ਸੀਗਾ, ਠੀਕ ਆ ਦੋਸਤੋ। ਕਦੋਂ ਬਈ ਆਪਾਂ ਨੂੰ ਮਿਲਿਆ ਬੋਨਸ ਦਾ ਟੂਲ, ਇਹ ਜਿਹਾ ਟਾਈਮ ਸੀਗਾ, ਮੈਂ ਕਿਹਾ ਹਾਏ ਬੋਨਸ ਦਾ ਟੂਲ ਮਿਲ ਗਿਆ। ਮੈਂ ਕਦੋਂ ਵੇਖਿਆ, ਮੈਂ ਕਿਹਾ ਬੱਲੇ ਉਹ ਨਹੀਂ ਰੀਸ, ਆਪਾਂ ਨੂੰ ਵੀ ਡਾਲਰ ਬਣਨ ਲੱਗ ਪਏ। ਫਿਰ ਮੈਂ ਦੋਸਤੋ ਹੋਰ ਪਾਈ ਗਿਆ, ਡੇਲੀ ਦੇ ਮੈਂ 50 50 60 60 ਪਾਈ ਗਿਆ, ਠੀਕ ਆ ਦੋਸਤੋ। ਤੇ ਮੈਨੂੰ ਤਾਂ ਭੈਣ ਚੋ ਖੁਸ਼ੀ ਹੋਣ ਲੱਗ, ਮੈਂ ਕਿਹਾ ਹਾਂ, ਸੌਰੀ ਦੋਸਤੋ ਗੱਲ, ਮੈਂ ਕਿਹਾ ਹਾਏ ਤਾਂ ਨਜ਼ਾਰਾ ਆ ਗਿਆ। ਫਿਰ ਮੈਂ ਦੋਸਤੋ ਬਈ ਨੈੱਟ ਤੇ ਉਹਦੇ ਤੇ ਵੇਖਿਆ ਡਾਲਰ ਦਾ ਰੇਟ ਕੀ ਆ, ਮੈਂ ਕਿਹਾ 99 ਰੁਪਏ, 80 ਰੁਪਏ ਸੀ ਇਦੋਂ ਪਹਿਲਾਂ, ਹੋ ਗਏ 2-3 ਸਾਲਾਂ ਦੀ ਗੱਲ ਆ ਦੋਸਤੋ, 80 ਰੁਪਏ ਸੀਗੇ, ਹੁਣ ਤਾਂ ਸ਼ਾਇਦ 99 90। ਮੈਂ ਕਿਹਾ ਤੇਰੀ ਨੂੰ 80 ਰੁਪਏ ਹੋਏ, ਮੈਂ ਕਿਹਾ ਆ ਗਿਆ ਨਜ਼ਾਰਾ। ਮੈਂ ਤਾਂ ਡੇਲੀ ਤੇ 16 16 ਛਾਪ ਦਿੰਦਾ ਸੀਗਾ। ਮੈਂ ਕਿਹਾ ਬੱਲੇ, ਮੈਂ ਕਿਹਾ ਬਈ ਆਪਾਂ ਤਾਂ ਘਰ ਬੈਠੇ ਨਜ਼ਾਰਾ ਹੀ ਆ। ਮੈਂ ਕਿਹਾ ਫੇਰ ਕਿਉਂ ਨਾ ਦੋਸਤੋ, ਮੈਂ ਸਾਰੇ ਘਰੇ ਦੱਸਤਾ, ਸਾਰੇ ਕਹਿੰਦੇ ਬਈ ਇਹ ਤਾਂ ਨਜ਼ਾਰਾ ਹੀ ਆ, ਕਹਿੰਦੇ ਪਾ, ਕਹਿੰਦੇ ਸ਼ੇਰਾ ਪੁੱਤ ਤੂੰ ਤਾਂ ਵੱਧ ਤੋਂ ਵੱਧ, ਮੈਨੂੰ ਵੀ ਕਹਿ ਦਿਆ ਕਰਨ ਵੀ। ਮੈਂ ਦੋਸਤੋ 2-2 ਵਜੇ ਤੱਕ ਮੈਂ ਪਾਈ ਜਾਂਦਾ ਸੀ ਫੋਟੋਆਂ, ਕੱਲਾ ਬੋਨਸ ਦਾ ਟੂਲ ਮਿਲਿਆ ਫੇਸਬੁੱਕ ਤੇ, ਠੀਕ ਹੈ ਜੀ, ਪਾਈ ਜਾਂਦਾ ਸੀ। ਤੜਕੇ ਫਿਰ ਮੈਂ 6 ਵਜੇ ਉੱਠ ਖੜਨਾ ਦੋਸਤੋ, ਫੋਟੋਆਂ ਕੁਛ ਕਦੇ ਕੁਛ ਆਏ ਆਏ ਦੋਸਤੋ, ਠੀਕ ਆ। ਜਦੋਂ ਆਪਣੇ ਦੋਸਤੋ 21 ਤਰੀਕ ਨੂੰ ਰੁਪਈਏ ਆਉਂਦੇ ਆ, ਠੀਕ ਆ ਜੀ, ਡਾਲਰ ਮੇਰੇ ਬਈ ਸਾਰਾ ਮੈਂ ਪੇਮੈਂਟ ਸਾਰਾ ਕੁਝ ਜੋੜਤਾ ਜੀ, ਠੀਕ ਆ ਦੋਸਤੋ। I am new subscriber ਜੀ। ਹਾਂਜੀ ਵੀਰੇ, ਧੰਨਵਾਦ ਬਾਈ ਤੇਰਾ, ਧੰਨਵਾਦ। ਆਪਾਂ ਦੋਸਤੋ ਫੇਸਬੁੱਕ ਦੀ ਗੱਲ ਕਰੀ ਜਾਂਦੇ ਆ, ਠੀਕ ਆ ਦੋਸਤੋ। ਆਪਣੇ ਵੀ ਆਉਣ ਵਾਲੇ ਸੀਗੇ ਰੁਪਈਏ 388.399 ਡਾਲਰ ਆਉਣ ਵਾਲੇ, ਠੀਕ ਆ ਦੋਸਤੋ। ਮੈਨੂੰ ਘਰ ਦੇ ਵੀ ਕਹਿੰਦੇ ਚੱਲ ਵਧੀਆ ਰੁਪਈਏ ਆਉਣ ਲੱਗ ਪਏ। ਮੈਂ ਕਿਹਾ ਹਾਂ, ਮੈਂ ਸਾਰੇ ਰਿਸ਼ਤੇਦਾਰਾਂ 'ਚ ਦੱਸਤਾ। ਫੇਰ ਕਿਉਂ ਨਾ ਦੋਸਤੋ, ਮੈਂ ਫੇਸਬੁੱਕ ਚਲਾਈ ਜਾਂਦਾ ਸੀ, ਮੈਨੂੰ 12 ਵਜੇ ਜਿੱਦਣ 21 ਤਰੀਕ ਨੂੰ ਦੋਸਤੋ ਫੇਸਬੁੱਕ ਦੀ ਅਰਨਿੰਗ ਆਉਂਦੀ ਹੁੰਦੀ ਹੈ, ਸ਼ਾਇਦ YouTube ਦੀ ਵੀ, ਠੀਕ ਆ ਜੀ, ਹਾਂ 21 ਜਾਂ 22 ਤਰੀਕ ਨੂੰ ਆ ਜਾਂਦੀ ਹੈ, ਠੀਕ ਆ ਦੋਸਤੋ। 20 ਤਰੀਕ ਨੂੰ ਰਾਤ ਨੂੰ ਮੈਂ ਵੇਖਿਆ ਮੇਰੇ ਇਸ਼ੂ ਆਇਆ ਪਿਆ, ਮੇਰੇ ਉੱਡ ਗਏ ਫਿਊਜ਼। ਮੈਂ ਕਿਹਾ ਤੇਰੀ ਨੂੰ ਆਹ ਕੀ ਹੋ ਗਿਆ? ਮੈਂ ਦੋਸਤੋ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਕੀ ਹੋਣਾ ਦੋਸਤੋ, ਫਿਰ ਮੈਂ ਨਾ ਉਹਦੇ ਤੇ ਮਾਰ ਮਾਰ ਕੇ ਸਰਚ ਬਈ ਕਿਵੇਂ ਹਟੂਗਾ, ਰਿਪੋਰਟਾਂ ਫੇਸਬੁੱਕ ਤੇ, YouTube ਤੇ, ਮੈਂ ਕੋਈ 100 200, ਮੈਂ ਸਾਰੀ ਦੋ, ਮੈਨੂੰ ਦੋਸਤੋ ਨਾ 15-20 ਦਿਨ ਨੀਂਦ ਨਹੀਂ ਆਈ, ਸੱਚੀ ਕਹਿਣਾ ਦੋਸਤੋ। ਇੰਨਾ ਦੋਸਤੋ ਹੁੰਦਾ ਜਮਾਂ ਆਏਂ ਦੋਸਤੋ ਬਈ ਆਏਂ ਜਮਾਂ ਬਈ ਰੁਪਈਏ ਆਉਣ ਵਾਲੇ ਸੀਗੇ, ਖੁਸ਼ੀ ਹੁੰਦੀ ਐ ਇੰਨੀ, ਠੀਕ ਆ ਦੋਸਤੋ। ਇਸ ਤੋਂ ਬਾਅਦ ਆਪਾਂ ਨੂੰ ਸਬਕ ਮਿਲ ਗਿਆ। ਇੱਕ ਦੋ ਦੋਸਤੋ ਆਪਣੇ YouTube ਦੇ ਚੈਨਲ ਉੱਡੇ ਸੀਗੇ, ਠੀਕ ਆ ਜੀ। ਹੁਣ ਤਾਂ ਵਧੀਆ ਹੌਲੀ ਹੌਲੀ ਦੋਸਤੋ, ਜਿਵੇਂ ਆਖਦੇ ਹੁੰਦੇ ਆ ਧੱਕੇ ਬਈ ਅਕਲ ਬਈ ਬਦਾਮ ਖਾ ਕੇ ਨਹੀਂ ਆਉਂਦੀ, ਠੀਕ ਆ ਦੋਸਤੋ, ਬਈ ਧੱਕੇ ਖਾ ਕੇ ਹੀ ਆਉਂਦੀ ਆ, ਠੀਕ ਆ ਜੀ। ਉਹ ਗੱਲ ਆ ਦੋਸਤੋ।
जी तुम्हारा चैनल में ट्रैक्टर टोचन वीडियोस अपलोड करो, बहुत व्यूज़ आते हैं। ਹਾਂਜੀ ਵੀਰੇ, ਆਪਣਾ ਇਹੀ ਆ ਵੀਰੇ, ਆਪਾਂ ਬਈ ਆਹ ਬਣਾਉਣੇ ਆ, ਜਿਵੇਂ ਰਿਐਕਸ਼ਨ ਵੀਡੀਓ ਹੁੰਦੀ ਆ, ਠੀਕ ਆ ਵੀਰੇ, ਉਹਦੇ ਤੇ ਰਿਲੇਟਡ ਵੀਰੇ ਆਪਾਂ ਬਣਾਉਣੇ ਆ। ਕੋਈ ਚੱਕਰ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਵਿਊ ਦੀ ਕੋਈ ਟੈਨਸ਼ਨ ਨਹੀਂ ਵੀਰੇ, ਉਹ ਪਰਮਾਤਮਾ ਨੇ ਦੇਣਾ ਭਰਾਵਾ ਜੋ ਵੀ ਦੇਣਾ। ਆਪਾਂ ਤਾਂ ਬਸ ਇੱਕ ਜਿਵੇਂ ਹਿੰਮਤ ਕਰੇ ਇਨਸਾਨ ਤੋਂ ਮਦਦ ਕਰੇ ਭਗਵਾਨ ਆਖਦੇ ਹੁੰਦੇ ਆ, ਠੀਕ ਆ ਵੀਰੇ। ਆਪਾਂ ਤਾਂ ਉਹਦੇ ਵਾਲੇ ਆ ਭਰਾਵਾ, ਠੀਕ ਆ, ਹਿੰਮਤ ਕਰੀ ਜਾਂਦੇ ਆ, ਬਾਕੀ ਉਹ ਵਾਹਿਗੁਰੂ ਹੈਗਾ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਫੇਸਬੁੱਕ ਤੇ YouTube ਤੋਂ ਵਧੀਆ ਅਰਨਿੰਗ ਹੋਈ ਜਾਂਦੀ ਆ, ਠੀਕ ਆ ਵੀਰੇ। ਮੈਂ ਇਹੀ ਕਹਿਣਾ ਬਈ ਓਰੀਜਨਲ ਕੰਟੈਂਟ ਤੇ ਕੰਮ ਕਰੋ। ਫੇਸਬੁੱਕ ਤੇ YouTube ਤੋਂ ਕਿੰਨਾ ਮਰਜ਼ੀ ਭਲਾਂ ਦੀ ਆਲ ਲਾਈਫ ਤੁਸੀਂ ਰੁਪਈਏ ਕਮਾ ਸਕਦੇ ਹੋ ਬਈ। ਸੋਸ਼ਲ ਮੀਡੀਆ ਤੋਂ ਤੁਸੀਂ ਮਨੋਜ ਦੇ ਵੇਖੋ ਕਿੱਡਾ ਪਹਿਲਾਂ ਉਹ ਦੋਸਤੋ ਜਮਾਂ ਆਏ ਗਰੀਬ ਘਰ ਤੋਂ ਸੀਗਾ, ਠੀਕ ਆ ਜੀ, ਗਰੀਬ ਘਰ ਤੋਂ ਉੱਠਿਆ ਜਿਹੜਾ ਮਨੋਜ ਦੇ ਆ, ਜਿਹੜਾ YouTube ਵਾਲਾ, ਉਹਦੇ ਹੁਣ 5 ਪੁਆਇੰਟ ਪਤਾ ਨਹੀਂ 6 ਮਿਲੀਅਨ ਤੋਂ ਵੀ ਉੱਤੇ ਹੋ ਗਏ, ਠੀਕ ਆ, ਸਬਸਕ੍ਰਾਈਬਰ, ਠੀਕ ਆ ਦੋਸਤੋ। ਮੈਂ ਤਾਂ ਐਂ ਕਹਿਣਾ ਓਰੀਜਨਲ ਤੇ ਕੰਮ ਕਰੋ, ਕਿਸੇ ਦੀ ਝਾਕ ਨਾ ਰੱਖੋ ਬਈ ਮੈਂ ਉਹਦੇ ਤੇ ਕਰੂੰਗਾ ਉਹਦੇ ਤੇ। ਆਪਦੀ ਦੋਸਤੋ ਆਪਦਾ ਫੇਸ ਨਾਲ ਬਣਾ ਲਓ, ਆਪਦੀ ਜਾਂ ਆਪਦੀ ਆਵਾਜ਼ ਨਾਲ ਤੇ ਆਪਦੇ ਫੇਸ ਨਾਲ ਬਣਾ ਲਓ। ਤੁਸੀਂ ਆਲ ਲਾਈਫ ਦੋਸਤੋ ਪੈਸੇ ਕਮਾ ਸਕਦੇ ਹੋ, ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ, ਕਿੰਨਾ ਮਰਜ਼ੀ ਕੋਈ ਕਾਪੀਰਾਈਟ ਨਹੀਂ ਦੇ ਸਕਦਾ ਦੋਸਤੋ। ਕਮ ਟੂ ਕਰਨਾਟਕਾ। ਹਾਂਜੀ ਵੀਰੇ ਜਰੂਰ, ਵਾਹਿਗੁਰੂ ਦੀ ਕਿਰਪਾ ਨਾਲ ਵੀਰੇ, ਜਿੱਦਣ ਮਾਲਕ ਨੇ, ਸਤਿਗੁਰੂ ਨੇ, ਅੱਲਾ ਗੋਡ ਨੇ ਭਰਾਵਾ ਚਾਹਿਆ ਤਾਂ ਗ੍ਰੇਟ ਬਈ, ਜਰੂਰ ਭਰਾਵਾ ਆਵਾਂਗੇ, ਕੋਈ ਚੱਕਰ ਨਹੀਂ ਬਈ। ਤੂੰ ਵੀ ਭਰਾਵਾ ਪੰਜਾਬ ਆਈਂ, ਆ ਜੀਂ ਸਾਡੇ ਬਠਿੰਡੇ, ਮੁਕਤਸਰ, ਮਲੋਟ, ਅਬੋਹਰ, ਕੋਈ ਗੰਗਾ ਨਗਰ ਵੀਰੇ, ਕਦੋਂ ਮਰਜ਼ੀ ਆ ਜੀਂ, ਫਾਜ਼ਿਲਕਾ, ਕੋਈ ਚੱਕਰ ਨਹੀਂ ਵੀਰੇ, ਸਾਰਾ ਪੰਜਾਬ ਘੁਮਾ ਦਾਂਗੇ। ਤੇਰਾ ਹੀ ਆ ਭਰਾਵਾ ਪੰਜਾਬ, ਕੋਈ ਚੱਕਰ ਨਹੀਂ। ਕਰਨਾਟਕਾ ਸਾਡਾ ਬਈ, ਕੋਈ ਚੱਕਰ ਨਹੀਂ, ਸਾਰਾ ਬਈ ਸਾਰੇ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ ਬਈ, ਸਪੋਰਟ ਕਰੋ ਸਾਰਿਆਂ ਦੀ ਭਰਾਵਾ। ਹਾਂਜੀ ਵੀਰੇ thank, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ ਬਈ। ਮੈਂ ਤਾਂ ਹੀ ਕਹਿਣਾ ਬਸ ਸਾਰਿਆਂ ਦੀ ਸਪੋਰਟ ਕਰਿਆ ਕਰੋ ਬਈ, ਇੱਥੇ ਕੋਈ ਕਿਸੇ ਦਾ ਨਹੀਂ ਭਰਾਵੋ, ਸਾਰਿਆਂ ਦੀ ਸਪੋਰਟ ਕਰੋ ਆਪਾਂ। ਮੈਂ ਤਾਂ ਦੋਸਤੋ ਕਦੋਂ ਮੇਰੇ ਇਸ਼ੂ ਆਇਆ, ਮੈਂ ਦੋਸਤੋ ਘੱਟੋ ਘੱਟ 15-20 ਹਜ਼ਾਰ ਰੁਪਈਆ ਖਰਾਬ ਕਰ ਲਿਆ ਸੀ ਬਈ, ਮੈਨੂੰ ਆਏਂ ਸੀ ਵੀ ਪੈਸੇ ਆ ਜਾਣਗੇ। ਫਿਰ ਮੈਂ ਦੋਸਤੋ ਸਬਕ ਸਿੱਖ ਲਿਆ ਬਈ ਆਪਦਾ ਓਰੀਜਨਲ ਕੰਟੈਂਟ ਤੇ ਬਣਾਉਣਾ, ਓਰੀਜਨਲ ਤੇ। ਹੁਣ ਮੈਂ ਦੋਸਤੋ ਕੋਈ ਵੀ ਹੁੰਦਾ ਆਪਣੇ ਦੋਸਤੋ ਵੀ ਜਿਵੇਂ ਆਖਦੇ ਹੁੰਦੇ ਆ ਬਈ ਅਕਲ ਬਈ ਬਦਾਮ ਖਾ ਕੇ ਨਹੀਂ ਆਉਂਦੀ, ਬਈ ਧੱਕੇ ਖਾ ਕੇ ਆਉਂਦੀ ਆ। ਆਪਾਂ ਨੂੰ ਦੋਸਤੋ ਧੱਕੇ ਖਾ ਕੇ ਆਈ ਆ। ਫਿਰ ਹੌਲੀ ਹੌਲੀ ਦੋਸਤੋ ਸਬਕ ਮਿਲ ਜਾਂਦਾ, ਠੀਕ ਆ ਜੀ, ਜ਼ਿੰਦਗੀ ਦਾ। ਮਨੋਜ ਦੇ ਵੇਖ ਲਓ ਦੋਸਤੋ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਕੱਲਾ ਸੋਸ਼ਲ ਮੀਡੀਆ ਤੇ। ਇੱਕ ਦਿਨ ਬਸ ਦੋਸਤੋ ਜਿਵੇਂ ਫੇਸ ਤੇ ਆਵਾਜ਼ ਹੁੰਦੀ ਆ, ਠੀਕ ਆ ਦੋਸਤੋ, ਵੀ ਕੈਮਰੇ ਦੇ ਸਾਹਮਣੇ ਆਉਣਾ ਔਖਾ, ਜਿੱਦਣ ਤੁਸੀਂ ਆ ਗਏ। ਮੇਰਾ ਵੀ ਦੋਸਤੋ ਆਈਂ ਸੀ, ਮੈਂ ਜਿੱਦਣ ਦੋਸਤੋ ਵੀਡੀਓ ਬਣਾਉਣ ਲੱਗਿਆ, ਠੀਕ ਆ ਜੀ, ਠੀਕ ਆ ਦੋਸਤੋ, ਮੈਨੂੰ ਬਹੁਤ ਤਾਨੇ ਮਿਹਣੇ ਲੋਕਾਂ ਦੇ ਦੋਸਤੋ ਮੈਨੂੰ ਝੱਲਣੇ ਪਏ। ਮੈਨੂੰ ਘਰ ਦੇ ਕਹਿੰਦੇ, ਓਏ ਆਹ ਕੀ ਕੁੱਤਾ ਕੰਮ ਆ, ਇਹ ਆਏਂ ਆ, ਇਹ ਆਪਣੇ ਨਹੀਂ, ਜੱਟਾਂ ਜ਼ਿਮੀਂਦਾਰਾਂ ਵਾਲਾ ਨਹੀਂ। ਦੋਸਤੋ ਫਿਰ ਕਿਉਂ ਨਾ ਰਿਸ਼ਤੇਦਾਰ ਜਦੋਂ ਵੀਡੀਓ ਵੇਂਹਦੇ, ਕਿਉਂ ਦੋਸਤੋ ਆਪਣੀ ਆਪਾਂ ਪਹਿਲਾਂ ਨੂੰ ਪਤਾ ਨਹੀਂ ਸੀ ਦੋਸਤੋ ਬਈ ਫੇਸਬੁੱਕ ਜਾਂ ਵੀ YouTube ਤੋਂ ਵੀ ਪੈਸੇ ਬਣਦੇ ਹੁੰਦੇ ਆ, ਠੀਕ ਆ ਜੀ, ਕਿਸੇ ਨੂੰ ਨਹੀਂ ਪਤਾ ਹੁੰਦਾ, ਹੌਲੀ ਹੌਲੀ ਸਿੱਖਦਾ। ਆਪਾਂ ਤਾਂ ਜੀ ਊਂ ਹੀ ਬਣਾ ਲਈ ਸੀਗੀ ਆਈਡੀ।
ਫਿਰ ਵਾਹਿਗੁਰੂ ਨੇ ਮਿਹਰ ਕਰਤੀ YouTube ਤੇ Facebook ਤੇ, ਠੀਕ ਆ ਜੀ। ਬਾਕੀ ਉਹ ਵਾਹਿਗੁਰੂ ਕਰਨ ਵਾਲਾ, ਹਿੰਮਤ ਕਰੇ ਇਨਸਾਨ ਤੋਂ ਮਦਦ ਕਰੇ ਭਗਵਾਨ, ਜਿਵੇਂ ਆਖਦੇ ਹੁੰਦੇ ਆ, ਠੀਕ ਆ ਦੋਸਤੋ। ਤੇ ਫੇਰ ਕਿਉਂ ਦੋਸਤੋ, ਬਹੁਤ ਮੈਨੂੰ ਦੋਸਤੋ ਰਿਸ਼ਤੇਦਾਰਾਂ ਨੇ, ਗਵਾਂਢੀਆਂ ਨੇ ਬਈ, ਘਰਦਿਆਂ ਨੇ ਵੀ ਬਈ ਬਹੁਤ ਕੁਛ ਆਖਿਆ, ਕਹਿੰਦੇ ਆਹ ਕੀ ਕਰਨ ਲੱਗ ਗਿਆ ਉਹ ਵੀਡੀਓ, ਤੈਨੂੰ ਬੋਲਣਾ ਨਹੀਂ ਆਉਂਦਾ, ਤੈਨੂੰ ਬੋਲਣ ਦੀ ਅਕਲ ਹੈ ਨਹੀਂ। ਦੋਸਤੋ ਬਹੁਤ ਕੁਛ ਦੋਸਤੋ ਝੱਲਣਾ ਪੈਂਦਾ, ਬਸ ਕੇਰਾਂ ਬਸ ਉਹ ਗੱਲ ਆ ਦੋਸਤੋ, ਪੈਸਿਆਂ ਪਿੱਛੇ ਸਭ ਕੁਝ ਕਰਨਾ ਪੈਂਦਾ ਵੀ। ਬਾਕੀ ਗਲਤ ਨਾ ਕੰਟੈਂਟ ਬਣਾਓ, ਓਰੀਜਨਲ ਬਣਾਓ, ਸਹੀ ਬਣਾਓ, ਕਿਸੇ ਤੇ ਕੋਈ ਨੁਕਸਾਨ ਨਹੀਂ, ਜਿਹੜਾ ਪਰਿਵਾਰ ਦੇ ਵਿੱਚ ਬੈਠ ਕੇ ਸਾਰੇ ਵੀਡੀਓ ਵੇਖ ਸਕਣ, ਇਹ ਜਿਹਾ ਕੰਟੈਂਟ ਬਣਾਓ, ਠੀਕ ਆ ਦੋਸਤੋ। ਆਪਣਾ ਹੈਗਾ, ਆਪਾਂ ਤਾਂ ਬਈ ਰਿਐਕਸ਼ਨ ਦਿੰਨੇ ਹੁੰਦੇ ਆ, ਜਿਵੇਂ ਤੁਸੀਂ ਸਾਰੇ ਪਲੀਜ਼ ਸਪੋਰਟ ਕਰਿਓ, ਠੀਕ ਆ ਬਈ। ਰਿਐਕਸ਼ਨ ਦਿੰਨੇ ਹੁੰਦੇ ਆ ਬਈ ਆਹ ਕੀ ਕਰੀ ਜਾਂਦਾ ਬਈ, ਐਂ ਬਈ ਟਰੈਕਟਰਾਂ ਟੋਚਾਂ ਜਿਵੇਂ ਆ ਬਾਈ ਨੇ ਕਿਹਾ, ਠੀਕ ਆ ਦੋਸਤੋ, ਆਪਾਂ ਰਿਐਕਸ਼ਨ ਦਿੰਨੇ ਹੁੰਦੇ ਆ, ਠੀਕ ਆ ਜੀ। ਹੁਣ ਟਾਈਮ ਹੋ ਗਿਆ 5:52 ਮਿੰਟ ਹੋ ਗਏ ਦੋਸਤੋ, ਠੀਕ ਆ ਜੀ। ਆਪਾਂ ਹੁਣ ਪੱਠੇ ਪੁੱਠੇ ਪਾਉਣੇ ਆ, ਆਪਣਾ ਛੋਟਾ ਜਿਹਾ ਫਾਰਮ ਆ ਦੋਸਤੋ, ਤੇ ਆਪਾਂ ਪਸ਼ੂਆਂ ਨੂੰ ਪੱਠੇ ਪਾਉਣੇ ਆ ਹੁਣ ਘਰੇ ਜਾ ਕੇ, ਜਮਾਰ ਜਮੂਰ ਤੇ ਮੱਕੀ ਮੁੱਕੀ ਦਾ ਚਾਰ ਪਾਉਣੇ ਆ ਜਾ ਕੇ, ਠੀਕ ਆ ਜੀ। ਹੋਰ ਦੱਸਿਓ ਦੋਸਤੋ ਕਿੱਥੋਂ ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਕਿਸੇ ਵੀਰ ਜਾਂ ਭਰਾ ਜਾਂ ਭੈਣ ਨੇ ਫੇਸਬੁੱਕ ਤੇ ਜਾਂ YouTube ਤੇ ਕੋਈ ਵੀ ਕੁਛ ਸਿੱਖਣਾ ਹੋਵੇ, ਕਿਵੇਂ ਪੈਸੇ ਕਮਾਉਣੇ ਆ A to Z ਵੀ ਸ਼ੁਰੂ ਤੋਂ ਲਾ ਕੇ ਐਂਡ ਤੱਕ ਵੀ ਕਿਵੇਂ ਵੀਡੀਓ ਐਡਿਟ ਕਰਨੀ, ਸਾਰਾ ਕੁਝ ਸਿਖਾ ਦਾਂਗੇ ਜੀ। ਕਮੈਂਟ ਕਰ ਦਿਓ ਜਾਂ ਆਪਣੇ ਕੰਟੈਂਟ ਕਰ ਲਿਓ, ਠੀਕ ਆ ਜੀ। ਕੋਈ ਚੱਕਰ ਨਹੀਂ ਜੀ, ਨੰਬਰ ਵੀ ਨੰਬਰ, ਕੋਈ ਚੱਕਰ ਨਹੀਂ, ਸਾਰਾ ਕੁਝ ਆਪਾਂ ਜਮਾਂ ਫ੍ਰੀ ਦੋਸਤੋ, ਕੋਈ ਆਪਾਂ ਪੈਸਾ ਨਹੀਂ ਲੈਂਦੇ ਜੀ। ਵਾਹਿਗੁਰੂ ਜੀ ਕਿਰਪਾ ਨਾਲ ਵਧੀਆ ਫੇਸਬੁੱਕ YouTube ਤੋਂ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਅਰਨਿੰਗ ਹੋਈ ਜਾਂਦੀ ਹੈ ਜੀ, ਐਡੀ ਕੋਈ ਚੱਕਰ ਨਹੀਂ, ਠੀਕ ਹੈ। ਹੋਰ ਦੱਸਿਓ ਜੀ ਕਿੱਥੋਂ ਕਿੱਥੋਂ ਜੁੜੇ ਆ। ਲਓ ਜੀ, ਮੋਟਰਾਂ ਚੱਲੀ ਜਾਂਦੀਆਂ ਸੀਗੀਆਂ ਤੇ ਆਪਾਂ ਦੋਸਤੋ ਪਾਣੀ ਲਾਈ ਜਾਂਦੇ ਸੀ, ਪਹਿਲਾਂ ਮੀਂਹ ਵਾਹਵਾ ਪੈ ਗਿਆ ਸੀਗਾ। ਤੇ ਇੱਧਰ ਲੱਗੀ ਪਈ ਆ ਝਿਰੀ, ਟਿੱਬਾ ਚੱਕੀ ਜਾਂਦੇ ਆ। ਤੇ ਆਹ ਝੋਨਾ ਵੇਖੋ, ਤੇ ਆਹ ਵੇਖੋ ਇੱਧਰ ਦੋਸਤੋ, ਮੈਂ ਤੁਹਾਨੂੰ ਨਾ ਹੀ ਜਾਮਣਾ ਦਿਖਾਉਣਾ, ਵੇਖੋ ਇੱਧਰ ਕੀ ਹਾਲ ਹੋਇਆ ਪਿਆ ਇੱਥੇ ਆ ਦੋਸਤੋ। ਤਾਂ ਹੀ ਕਿਸਾਨ ਫੇਲ ਹੋ ਜਾਂਦਾ, ਹੋਰ ਕਿਉਂ ਹੁੰਦਾ ਦੋਸਤੋ? ਤਾਂ ਹੁੰਦਾ। ਇੱਧਰ ਵੇਖੋ ਦੋਸਤੋ, ਆਹ ਤਾਂ ਹੁਣ ਕਿੰਨੀਆਂ ਜੀ ਖਰਾਬ ਹੋ ਗਈਆਂ ਜਾਮਣਾ। ਜੇ ਇਹੀ ਹੁੰਦੀਆਂ ਜਾਮਣਾ ਸ਼ਹਿਰਾਂ ਦੇ ਵਿੱਚ ਜਾਂ ਮੌਲਾਂ ਦੇ ਵਿੱਚ ਜਾਂ ਉੱਧਰ ਚੰਡੀਗੜ੍ਹ ਵੱਡੇ ਵੱਡੇ ਮੌਲਾਂ ਦੇ ਵਿੱਚ ਪੰਗਾ ਹੁੰਦੀਆਂ ਨਾ, ਜਾਂ ਐਮਾਜ਼ੋਨ ਜਾਂ ਫਲਿੱਪਕਾਰਟ ਤੇ ਕਹਿੰਦੇ ਬਈ ਇਹ ਤਾਂ ਨਾ 100 ਰੁਪਏ ਕਿੱਲੋ ਆ, 70 ਰੁਪਏ ਕਿੱਲੋ ਆ। ਵੇਖ ਲਓ ਦੋਸਤੋ, ਆ ਇੱਥੇ ਇੰਨੀਆਂ ਖਰਾਬ ਹੋ ਗਈਆਂ। ਸਹੀ ਗੱਲ ਆ ਨਾ ਦੋਸਤੋ? ਕੌਣ ਕੌਣ ਸਹਿਮਤ ਆ ਬਈ? ਤਾਂ ਹੀ ਕਿਸਾਨ, ਜੇ ਇਹੀ ਦੋਸਤੋ ਵੇਚੀਆਂ ਹੁੰਦੀਆਂ ਅੱਜ ਤੋਂ ਬਈ 10 ਦਿਨ ਪਹਿਲਾਂ, ਤਾਂ ਇਹੀ 100 ਰੁਪਏ ਕਿੱਲੋ ਜਾਮਣਾ ਵਿਕ ਜਾਂਦੀਆਂ ਬਈ ਆਰਾਮ ਨਾਲ। ਮੈਂ ਸ਼ਰਤ ਲਾ ਕੇ ਕਹਿਣਾ, ਮੈਂ ਆਪ ਵੇਚੀਆਂ ਵੀ ਤਾਂ ਕਹਿਣਾ। ਬਹੁਤ ਬਈ ਮਿਹਨਤ ਕਰੀ ਆ, ਬਾਕੀ ਹੁਣ ਤਾਂ ਵੀ ਫੇਸਬੁੱਕ ਤੇ YouTube ਤੇ ਕਰੀ ਜਾਂਦੇ ਆ, ਠੀਕ ਆ ਜੀ। ਤੇ ਹੋਰ ਦੱਸੋ ਵੀ ਜੇ ਕਿਸੇ ਨੇ ਨੌਲੇਜ ਲੈਣੀ ਹੋਵੇ ਤਾਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਦੋਸਤੋ, ਠੀਕ ਆ ਜੀ। ਤੇ ਆਪਾਂ ਤੁਹਾਨੂੰ ਪਿੰਡਾਂ ਵਾਲਾ ਖੂਹ ਦਿਖਾਉਣੇ ਆ ਜੀ। ਆਹ ਵੇਖੋ ਇੱਧਰ, ਆਹ ਹੈਗਾ ਪੁਰਾਣੇ ਜ਼ਮਾਨੇ ਦਾ ਹੈਗਾ ਫੀਟਰ, ਇਹ ਮੋਟਰ ਪਹਿਲਾਂ ਇਹਦੇ ਚੱਲਦੇ ਆ ਦੋਸਤੋ, ਮੋਟਰਾਂ ਮੋਟਰਾਂ ਪੈ ਗਈਆਂ। ਇਹ ਵੀ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਦੋਸਤੋ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਦੀਆਂ ਮੋਟਰਾਂ ਦਿੱਤੀਆਂ। ਹੁਣ ਤਾਂ ਨਾ ਮੋਟਰਾਂ ਦੇ ਇੰਜੈਕਸ਼ਨ ਆਏ ਆ, ਨਾ ਹੋਰ ਕੋ, ਨਾ ਸਕਿਉਰਟੀਆਂ ਭਰੀਆਂ। ਲਓ ਜੀ, ਵੇਖੋ ਜੀ, ਬੱਦਲਵਾਈ ਜਿਹੀ ਹੋਈ ਪਈ ਆ। ਤੇ ਐਂ ਦੱਸੋ ਦੋਸਤੋ ਕਿੱਥੇ ਕਿੱਥੇ ਆ ਬਾਈ ਕਰਨਾਟਕਾ ਵਾਲੇ ਆ, ਕੀ ਹਾਲ ਚਾਲ ਆ? ਤੇ ਸੱਚ ਬਈ ਮੀਂਹ ਕਿੰਨਾ ਕਾ ਜ਼ਰੂਰ ਦੱਸੀਂ ਤੁਹਾਡੇ ਇੱਧਰ ਕਰਨਾਟਕ, ਯੂਪੀ, ਬਿਹਾਰ ਬਹੂਰ ਨੀ, ਮਹਾਰਾਸ਼ਟਰ ਨੀ ਕਿੰਨਾ ਕਾ ਮੀਂਹ ਬਾਈ ਜ਼ਰੂਰ ਦੱਸੀਂ, ਠੀਕ ਆ ਭਰਾਵਾ।
ਵੇਖੋ ਇੱਧਰ ਦੋਸਤੋ, ਝੋਨੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣੇ ਖੜੇ ਆ, ਬੂਝਾ ਵਾਝਾ ਮਾਰਦੇ ਆਉਂਦੇ ਆ। ਵੇਖੋ ਜੀ, ਇੱਕ ਹਾਈਬ੍ਰਿਡ ਝੋਨੇ ਪਤੰਦਰ ਦੇ ਹੋ ਗਏ ਬੈਨ, ਆਪਾਂ ਲਾ ਲਿਆ ਦੋਸਤੋ ਹਾਈਬ੍ਰਿਡ। ਹਾਈਬ੍ਰਿਡ ਫਿਰ ਹਾਈਬ੍ਰਿਡ ਸੱਚ, ਸੌਰੀ ਦੋਸਤੋ, ਸੱਚ ਝੋਨੇ ਹਾਈਬ੍ਰਿਡ ਬੈਨ ਹੋ ਗਏ, ਆਪਾਂ 12 ਲਾ ਲਿਆ। ਠੀਕ ਆ ਜੀ, 12 ਥੋੜ੍ਹਾ ਜਿਹਾ ਦਿੱਕਤ ਆ ਗਈ। ਤੇ ਹੋਰ ਦੋਸਤੋ, ਬਸ ਮੈਂ ਤਾਂ ਇਹੀ ਕਹਿਣਾ ਸਾਰਿਆਂ ਨੂੰ ਬਈ, ਹੱਥ ਜੋੜ ਕੇ ਬੇਨਤੀ ਕਰਦਾ, ਆਪਦਾ ਓਰੀਜਨਲ ਕੰਮ ਕਰੋ। ਇੱਕ ਦਿਨ ਬਈ ਮੋਬਾਈਲ ਦੇ ਸਾਹਮਣੇ ਆਉਣਾ ਔਖਾ, ਠੀਕ ਆ ਦੋਸਤੋ। ਜਿੱਦਣ ਤੁਸੀਂ ਵੀਡੀਓ ਬਣਾਉਣ ਲੱਗ ਪਏ, ਹੌਲੀ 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 ਦੋਸਤੋ ਤੁਸੀਂ ਅੱਗੇ ਪੌੜੀ ਵੱਧਦੇ ਜਾਓਗੇ, ਐਂ ਪੌੜੀ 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 ਦੋਸਤੋ, ਠੀਕ ਆ ਜੀ, ਤੁਸੀਂ ਵੱਧਦੇ ਜਾਓਗੇ, ਆਪੇ ਬਣਾਉਣੀ ਆਜੂ ਦੋਸਤੋ। ਤੁਸੀਂ ਇੱਕ ਦਿਨ ਸਟਾਰਟ ਕਰ ਲਓ ਕੰਮ, ਸੱਚੀ ਕਹਿਣਾ, ਵਾਹਿਗੁਰੂ ਕਿਰਪਾ ਨਾਲ ਵਧੀਆ ਦੋਸਤੋ, ਸਾਰੀ ਉਮਰ ਤੁਸੀਂ ਨਾ ਦੋਸਤੋ ਕੋਈ ਕਿਸੇ ਦੋਸਤੋ ਥੱਲੇ ਲੱਗ ਕੇ ਨਹੀਂ ਕੰਮ, ਆਪਦਾ ਕੰਟੈਂਟ ਜਿੰਨਾ ਪਾਉਂਗੇ, ਜਦੋਂ ਮੋਨੀਟਾਈਜ਼ ਹੋ ਗਿਆ, ਓਨੇ ਤੁਹਾਨੂੰ ਦੋਸਤੋ ਪੈਸੇ ਮਿਲਣੇ ਆ, ਕੋਈ ਚੱਕਰ ਹੀ ਨਹੀਂ ਦੋਸਤੋ, ਠੀਕ ਆ ਜੀ। ਫਿਰ ਤਾਂ ਐਂ ਹੁੰਦਾ ਦੋਸਤੋ ਕਿ ਬਈ ਕੇਰਾਂ ਮੋਨੀਟਾਈਜ਼ ਹੀ ਥੋੜ੍ਹਾ ਜਿਹਾ ਕਰਨਾ ਔਖਾ ਹੁੰਦਾ। ਹੁਣ ਫੇਸਬੁੱਕ ਦਾ ਇਨਵਾਈਟ ਹੋ ਗਿਆ, ਇਨਵਾਈਟ ਪ੍ਰੋਗਰਾਮ ਹੋ ਗਿਆ, ਕੋਈ ਕ੍ਰਾਈਟੇਰੀਆ ਜਿਵੇਂ YouTube 'ਤੇ ਦੋਸਤੋ ਕ੍ਰਾਈਟੇਰੀਆ ਬਈ ਜਿਵੇਂ ਜਿਹੜੀਆਂ ਹੁੰਦੀਆਂ ਲੌਂਗ ਵੀਡੀਓ, ਉਹਦੇ 4000 ਵਾਚ ਟਾਈਮ, ਇਹ 365 ਡੇਜ਼, ਇੱਕ ਸਾਲ ਦੇ ਵਿੱਚ ਪੂਰਾ ਕਰਨਾ ਹੁੰਦਾ, ਠੀਕ ਆ ਦੋਸਤੋ। ਤੇ ਜਿਹੜਾ ਹੁੰਦਾ ਸ਼ਾਰਟਸ ਦਾ, ਉਹ 10 ਮਿਲੀਅਨ ਵਿਊਜ਼ ਬਈ ਦਿਨਾਂ 3 ਮਹੀਨੇ ਅੰਦਰ ਅੰਦਰ ਪੂਰੇ ਕਰਨੇ ਹੁੰਦੇ ਆ, ਠੀਕ ਆ ਜੀ। ਬਸ ਇੱਕ ਦਿਨ ਦੋਸਤੋ ਥੋੜ੍ਹਾ ਬਈ ਆਹ ਵੀਡੀਓ ਬਣਾਉਣੀ ਔਖੀ ਆ, ਕਦੋਂ ਤੁਸੀਂ ਬਣਾਉਣ ਲੱਗ ਪਏ ਉਦੋਂ ਆਪਣਾ ਬਈ ਬੱਲੇ ਬੱਲੇ ਹੋ ਜੂ, ਜਿਵੇਂ ਆਖਦੇ ਨੇ ਬਈ ਬੱਲੇ ਬੱਲੇ, ਨਹੀਂ ਤਾਂ ਫਿਰ ਪਤਾ ਹੀ ਆ, ਠੀਕ ਆ। ਬਸ ਇਹ ਵੀ ਇੱਕ ਹਿਸਾਬ ਦੀ ਦੋਸਤੋ ਜੌਬ ਹੀ ਆ, ਜਿਵੇਂ ਤੁਸੀਂ ਜੌਬ ਕਰਦੇ ਹੋ ਉਵੇਂ ਹੀ ਆ, ਠੀਕ ਆ ਜੀ। ਬਾਕੀ ਕੰਮ ਸਟਾਰਟ ਕਰੋ, ਤੁਹਾਡਾ ਸਾਥ ਬਈ ਆਪਾਂ ਦੇਵਾਂਗੇ, ਜਿਹਨੇ ਵੀ ਸਾਥ ਲੈਣਾ ਹੋਵੇ ਬਈ, ਠੀਕ ਆ, ਆਪਾਂ ਸਪੋਰਟ ਕਰਾਂਗੇ ਜੀ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਮਿਹਰ ਕਰੇ ਸਾਰੇ ਕਿਸਾਨ ਵੀਰ ਭਰਾਵਾਂ ਤੇ ਜਿੰਨੇ ਵੀ ਵੇਖੇ ਨੇ। Love you lot Facebook ਆਲ ਤੇ YouTube ਆਲ ਫੈਮਿਲੀ ਮੈਂਬਰਸ। ਜਿਉਂਦੇ ਵਸਦੇ ਰਹੋ ਜੀ, ਬਾਬਾ ਭਲੀ ਕਰੇ ਜੀ। ਕਮੈਂਟ ਕਰ ਦਿਓ ਜੇ ਕਿਸੇ ਨੇ ਨੌਲੇਜ ਲੈਣੀ ਹੋਵੇ ਜੀ।